ਦੇਸੀ ਮੁਰਗਾ ਅਚਾਰ ਬਾਈ, ਪਿਓਰ ਦੇਸੀ ਹੁੰਦਾ?
ਹਾਂਜੀ ਹਾਂਜੀ, ਪਿਓਰ ਗਾਰੰਟੀ।
ਓਕੇ, ਕਿੱਥੋਂ ਤੁਸੀਂ?
ਲੋਂਗੋਵਾਲ ਤੋਂ।
ਬਾਈ ਲੋਂਗੋਵਾਲ ਤੋਂ ਨੇ, ਕਾਫੀ ਕਾਫੀ ਜ਼ਿਆਦਾ ਫੇਮਸ ਨੇਗੇ ਅਚਾਰ ਚੂਰ ਨੂੰ ਲੈ ਕੇ, ਹਨਾ? ਤੇ ਕਾਹਦਾ ਕਾਹਦਾ ਅਚਾਰ ਆ ਬਾਈ?
ਆਪਣੇ ਕੋਲ ਵੈਸੇ ਵੀਰੇ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਜੀ।
ਓਕੇ, ਅੱਛਾ ਅੱਛਾ।
ਹਾਂਜੀ।
ਕੋਰੀਅਰ ਵਗੈਰਾ ਜੇ ਕੁਝ ਦੂਰ ਬੈਠਾ ਬੰਦਾ ਮੰਗਾਉਂਦਾ ਹੋਵੇ?
ਹਾਂਜੀ, ਪੰਜਾਬ 'ਚ ਜਾਂ ਹਰਿਆਣੇ ਲਾਗੇ ਕੋਈ ਵੀ ਬੰਦਾ ਕਾਲ ਕਰੋ ਤਾਂ ਆਪਾਂ ਡਿਲੀਵਰੀ ਦੇ ਕੇ ਆਉਣੇ ਆ। ਕੋਰੀਅਰ ਤਾਂ ਹੁੰਦਾ ਨਹੀਂ, ਆਪ ਦੇ ਕੇ ਆਉਣੀ ਪੈਂਦਾ ਜਾ ਕੇ।
ਕੋਰੀਅਰ ਲੇਟ ਹੋ ਜਾਂਦਾ।
ਹਾਂ ਹਾਂ, ਪਹੁੰਚਾ ਦਿੰਨੇ ਆ ਵੀ ਜਿੱਥੋਂ ਵੀ ਕਿਤੋਂ ਵੀ ਆਰਡਰ ਆਉਂਦਾ ਤਾਂ ਪਹੁੰਚਾਉਣ ਦੀ ਕੋਸ਼ਿਸ਼।
ਕੀ ਰੇਟ ਬੱਕਰੇ ਦਾ, ਕੀ ਰੇਟ ਬਾਈ?
ਬੱਕਰਾ ਹੈਗਾ ਜੀ 850 ਰੁਪਏ ਕਿਲੋ।
ਹਾਂਜੀ।
ਦੇਸੀ ਮੁਰਗਾ ਹੈਗਾ 800 ਰੁਪਏ ਕਿਲੋ ਜੀ, ਤੇ ਮੱਛੀ ਹੈਗੀ ਆ 850 ਰੁਪਏ ਕਿਲੋ ਜੀ।
ਠੀਕ ਹੈ ਠੀਕ ਹੈ। ਆਹ ਕੀ ਚੀਜ਼ ਆ?
ਇਹ ਆਪਣੀ ਹੈਗੀ ਆ ਸਾਬਣ ਜੀ, ਆਰਗੈਨਿਕ ਸਾਬਣ ਜੀ, ਹਲਦੀ ਦੀ, ਟਮਾਟੋ ਦੀ ਹੈ ਤੇ ਨਿੰਮ ਤੇ ਐਲੋਵੀਰਾ ਦੀ ਜੀ।
ਅੱਛਾ। ਹਾਂਜੀ, ਓਕੇ।
ਬੱਕਰੀ ਦੇ ਦੁੱਧ ਦੀ ਬਣਾਉਣੇ ਆਪਾਂ, ਸ਼ਹਿਦ ਦੀ ਬਣਾਉਣੇ ਆ, ਉਹ ਸੇਲ ਹੋ ਗਈਆਂ।
ਆਹ ਕਨੈਕਟ ਨੰਬਰ ਆ ਜੀ।
ਆਹ ਮਸਾਲੇ ਨੇ ਜੀ, ਆਹ ਦਹੀਂ।
ਆਹ ਕਨੈਕਟ ਨੰਬਰ ਇਹੀ ਹੈ ਨਾ ਤੁਹਾਡਾ?
ਹਾਂਜੀ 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 ਹਾਂਜੀ
ਕਨੈਕਟ ਨੰਬਰ। ਹਾਂਜੀ ਹਾਂਜੀ, ਠੀਕ ਹੈ ਜੀ, ਇਹ ਤੇ ਕਰਿਓ ਕਾਲ। ਤੇ ਬਾਈਆਂ ਨੇ ਬਹੁਤ ਵਧੀਆ ਸਟਾਲ ਲਾਈ ਹੋਈ ਹੈ, ਕਿਉਂਕਿ ਹੁਣ ਅੱਗੇ ਸੀਜ਼ਨ ਆ ਗਿਆ ਬਾਈ ਬੱਕਰੇ ਬੁੱਕਰੇ ਦਾ, ਮਤਲਬ ਕਹਦੀ ਵੀ ਜਾਂ ਸਿਆਲ ਕਹਿ ਦਈਏ।
ਹਾਂਜੀ। ਇਹਦਾ ਇੱਕ ਮਹੀਨੇ ਦੀ ਬਾਈ ਜੀ ਆਪਣੀ ਗਾਰੰਟੀ ਹੁੰਦੀ ਹੈ ਜੀ।
ਹੂੰ,
ਅਗਰ ਕੋਈ ਦਿੱਕਤ ਪਰੇਸ਼ਾਨੀ ਆ ਤਾਂ ਚੇਂਜ ਹੁੰਦਾ, ਜੇ ਕੋਈ ਬੰਦੇ ਦੇ ਟੇਸਟ ਵੀ ਨਹੀਂ ਪਸੰਦ ਆਉਂਦਾ ਆਪਣੀ ਤਾਂ ਵੀ ਵਾਪਸੀ ਹੈ ਜੀ।
ਓਕੇ ਜੀ।